ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਬਾਈ ਦੇ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਬਾਈ ਮੇਰਾ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ ਹਾਂਜੀ, ਸਾਰੇ ਹੋ ਗਏ ਜੀ।
ਠੀਕ ਆ ਜੀ, ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਜੀ ਦੂਜੇ ਸੂਏ ਸੂੰਦੀ ਹੈ, ਲਊਗੀ ਪੰਜ ਚਾਰ ਦਿਨ।
ਠੀਕ ਆ ਜੀ,
ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਹੈਗਾ ਵੀਹ ਕਿਲੋ ਦਾ, ਤੇ ਐਤਕੀ ਯਾਨੀ ਕਿ ਪੱਚੀ ਛੱਬੀ ਦੀ ਉਮੀਦ ਆਪਾਂ ਨੂੰ ਹੈਗੀ ਹੈ ਇਹਦੀ।
ਠੀਕ ਆ ਜੀ। ਪੱਚੀ ਛੱਬੀ ਦੀ ਉਮੀਦ ਕਰਦੇ ਆ ਜੀ।
ਹਾਂ
ਇਹ ਪੰਜ ਚਾਰ ਦਿਨ ਲੈ ਜੂਗੀ।
ਹਾਂ, ਲੈ ਜੂਗੀ ਪੰਜ ਸੱਤ ਦਿਨ।
ਠੀਕ, ਕੱਢ ਲਓ ਜੀ ਬਾਹਰ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਪੂਰੀ ਵਾਈਟ ਵਾਈਟ ਗਾਂ, ਸੋਹਣੀ ਮੂੰਹ ਮੱਥੇ ਦੀ ਦੇਖ ਸਕਦੇ ਹੋ। ਪ੍ਰਿੰਟ ਵਗੈਰਾ ਬਹੁਤ ਸਾਫ਼ ਆ ਜੀ, ਬਰੀਡ ਵਗੈਰਾ ਤੋਂ ਚੰਗੀ ਆ, ਢਾਂਚਾ ਬਹੁਤ ਵੱਡਾ ਜੀ। ਬਾਕੀ ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ। ਪੰਜ ਤੋਂ ਚਾਰਾਂ ਦਿਨਾਂ ਦੀ ਕੱਚੀ ਆ ਹਜੇ ਜੀ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਮਾਲਕਾਂ ਨੇ ਪਹਿਲੇ ਸੂਏ ਵੀਹ ਕਿਲੋ ਦੁੱਧ ਦੱਸਿਆ, ਦੂਜੇ ਸੂਏ ਸੂਣਾ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਨਿਖੜਵੇਂ, ਸੋਹਣੇ ਹੱਥੀ ਚਵਾਈ ਵਾਲੇ ਥਣ। ਬੰਨ ਲਓ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਸੀਲ ਸਾਊ ਫੁੱਲ ਆ ਜੀ, ਪੂਰੀ ਸੀਲ ਸਾਊ ਆ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਪੂਰੀ ਠੰਡੀ ਸੀ ਵਾਲੀ
ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਅਡਰ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਤਿਆਰੀ ਹੈ ਜੀ। ਬਾਕੀ ਵਾਲ ਢਿੱਲਾਂ ਬਹੁਤ ਨੇ ਹਵਾਨੇ 'ਚ, ਪੰਜਾਂ ਚਾਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਕੇ ਸੂਣਾ ਜੀ ਗਾਂ ਨੇ। ਫੇਸ ਕੁਆਲਿਟੀ ਸੋਹਣੀ ਹੈ ਜੀ। ਕੀ ਮੁੱਲ ਹੈ ਜੀ ਇਹਦਾ?
ਇਹਦਾ ਮੁੱਲ ਆ ਜੀ ਸੱਤਰ ਹਜ਼ਾਰ।
ਮਾਨਤਾਨ ਹੋ ਜਾਊਗਾ ਜੀ?
ਕਰ ਦਾਂਗੇ, ਜ਼ਰੂਰ ਕਰਾਂਗੇ।
ਸੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਦੋ ਨੰਬਰ ਆ, ਇਹਦੀ ਕੀ ਡਿਟੇਲ ਆ ਜੀ?
ਇਹਨੇ ਵੀ ਬਾਈ ਦੂਜੇ ਸੂਏ ਸੂਣਾ, ਇਹ ਲੈ ਜੂ ਦਸ ਕੁ ਦਿਨਾਂ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ? ਠੀਕ ਹੈ ਜੀ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਬਾਰਾਂ ਲੀਟਰ ਸੀਗਾ ਜੀ।
ਠੀਕ ਹੈ ਜੀ, ਐਤਕੀ ਕਿੰਨਾ ਦੁੱਧ ਦੀ ਉਮੀਦ ਕਰਦੇ ਜੀ?
ਵੇਖੋ, ਆਪਾਂ ਤਾਂ ਇਹ ਬਾਰਾਂ ਤੇਰਾਂ ਹੀ ਆਣੇ ਆ, ਗਾਂ ਬੰਦੇ ਤਾਂ ਵੱਧ ਇਹ।
ਬਾਕੀ ਸੇਵਾ ਦਾ ਹੁੰਦਾ, ਸਹੀ ਗੱਲ ਹੈ।
ਹਾਂ, ਬਾਕੀ ਦੁੱਧ ਸੇਵਾ ਦਾ।
ਕੱਢ ਲਓ ਜੀ ਬਾਹਰ, ਦੁੱਧ ਸੇਵਾ ਦਾ ਹੀ ਹੁੰਦਾ ਜੀ। ਜੇ ਕੋਈ ਸੇਵਾ ਵੱਧ ਕਰ ਲੂ ਤਾਂ ਵੱਧ ਵੀ ਦੇ ਦੂ, ਜੇ ਕੋਈ ਘੱਟ ਕਰੂ ਤਾਂ ਘੱਟ ਵੀ ਜਾਊਗੀ। ਪਿਛਲੇ ਸੂਏ ਬਾਰਾਂ ਕੇ ਤੇਰਾਂ ਕਿਲੋ ਦੁੱਧ ਦਿੱਤਾ ਮਾਲਕਾਂ ਦੇ ਦੱਸਣ ਮੁਤਾਬਕ। ਬਾਈ ਦੀ ਲਿਆਂਦੀ ਹੋਈ ਆ, ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਹਾਈਟ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬਾਡੀ weight ਦੀ। ਬਾਕੀ ਗਰਮੀ ਰਹਿਤ ਗਾਂ ਕਹਿ ਸਕਦੇ ਆ ਆਪਾਂ ਇਹਨੂੰ।
ਨਹੀਂ ਨਹੀਂ, ਠੰਡੀ ਸੀਲ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ, ਸੀਲ ਸਾਊ ਬਹੁਤ ਜ਼ਿਆਦਾ ਜੀ। ਚਾਰੇ ਥਾਂ ਨਿਖੜਵੇਂ ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ, ਹੱਥੀ ਚਵਾਈ ਵਾਲੇ। ਬਾਕੀ ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਹੈ, ਤਿਆਰੀ ਸੋਹਣੀ ਕਰਦੀ ਆਉਂਦੀ ਹੈ। ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਹੀ ਗਾਂ ਨੇ। ਬਾਰਾਂ ਤੇਰਾਂ ਕਿਲੋ ਦੁੱਧ ਪਿਛਲੇ ਸੂਏ ਦਿੱਤਾ ਬਾਈ ਕਹਿੰਦਾ, ਆਪਾਂ ਐਤਕੀ ਵੀ ਇੰਨਾ ਹੀ ਦੱਸਾਂਗੇ। ਬਾਕੀ ਦੁੱਧ ਸੇਵਾ ਦਾ ਹੁੰਦਾ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਜੀ ਚਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਚਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜਾ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ। ਤਿੰਨ ਨੰਬਰ, ਇਹ ਕੱਟੀ ਦੀ ਕੀ ਡਿਟੇਲ ਆ ਜੀ?
ਇਹ ਜੀ ਹੈਗੀ ਆ ਗਿਆਰਾਂ ਕੁ ਮਹੀਨਿਆਂ ਦੀ ਹੋਊਗੀ, ਦਸਾਂ ਗਿਆਰਾਂ ਮਹੀਨਿਆਂ ਦੀ।
ਠੀਕ, ਗਿਆਰਾਂ ਬਾਰਾਂ ਮਹੀਨਿਆਂ ਦੀ ਜੀ ਉਮਰ ਆ ਇਹਦੀ।
ਹਾਂਜੀ।
ਤੇ ਮਾਂ ਦਾ ਮਿਲਕ ਰਿਕਾਰਡ ਜੀ?
ਮਾਂ ਦਾ ਮਿਲਕ ਕੋਲ ਬਾਰਾਂ ਤੇਰਾਂ ਲੀਟਰ ਦੱਸਦੇ ਸੀਗੇ ਜੀ, ਇਹਨੇ ਬਾਰਾਂ ਤੇਰਾਂ ਲੀਟਰ ਦਿੱਤਾ ਬਾਈ ਨੇ।
ਠੀਕ ਆ, ਜਿੰਨਾ ਤੋਂ ਆਪਾਂ ਲਿਆਂਦੀ ਆ ਬਾਈ ਨੇ ਬਾਰਾਂ ਤੇਰਾਂ ਕਿਲੋ ਦੱਸਦੇ ਆ, ਬਾਕੀ ਸੇਵਾ ਦਾ ਹੁੰਦਾ ਦੁੱਧ।
ਹਾਂਜੀ।
ਝੋਲੀ ਤੁਸੀਂ ਦੇਖ ਸਕਦੇ ਹੋ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਾਂ ਨਿਖੜਵੇਂ, ਫੇਸ ਕੁਆਲਿਟੀ ਸੋਹਣੀ ਆ, ਮੱਥੇ 'ਚ ਬੱਲ ਆ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਚੌਦਾਂ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਜ਼ਰੂਰ ਕਰਾਂਗੇ।
ਚੌਦਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।